ਵਾਹਿਗੁਰੂ ਜੀ। ਉਹਨੂੰ ਬੁਲਾਉਣਗੇ ਆਪਦੇ ਕੋਲੇ ਸ਼ਾਮ ਨੂੰ ਜਦੋਂ ਬੈਠੇ ਹੁੰਦੇ ਆ, ਔਰ ਉਹਦੇ ਮੂੰਹ ਨਾਲ ਪੈਗ ਲਾ ਕੇ ਕਹਿਣਗੇ ਹੁਣ ਕਰ ਬੁਰ, ਤਾਂ ਬੱਚਾ ਉਵੇਂ ਕਰਦਾ। ਤਾਂ ਜਦੋਂ ਉਹ ਬੱਚਾ ਵੱਡਾ ਹੋ ਕੇ ਨਸ਼ੇ ਕਰਦਾ ਹੈ, ਦਰਵਾਜ਼ੇ ਭੰਨਦਾ ਆਉਂਦਾ, ਗਾਲਾਂ ਕੱਢਦਾ ਤੁਰਿਆ ਆਉਂਦਾ, ਤਾਂ ਫਿਰ ਉਹੀ ਦਾਦਾ ਉਹੀ ਨਾਨਾ ਪੇਟੀ ਪਿੱਛੇ ਲੁਕਦਾ ਫਿਰਦਾ ਹੁੰਦਾ ਵੀ ਆਹ ਕੀ ਹੋ ਗਿਆ। ਉਹਨੂੰ ਪੁਲਿਸ ਨੇ ਨਹੀਂ ਲਾਇਆ, ਉਹਨੂੰ ਨਸ਼ੇ ਤੇ ਸਮਾਜ ਨੇ ਨਹੀਂ ਲਾਇਆ, ਸ਼ੁਰੂਆਤ ਆਪ ਹੀ ਕਰਾਈ ਸੀ, ਆਪ ਹੀ ਕਿਹਾ ਸੀ ਉਹ ਤੇਰਾ ਚਾਚਾ ਆਉਂਦਾ ਇਹਨੂੰ ਕਹ ਭੈਣ, ਉਹ ਤੇਰਾ ਫਲਾਨਾ ਆ ਗਿਆ ਉਹਨੂੰ ਕਹ ਭੈਣ, ਗਾਲ ਕੱਢ। ਗਾਲ ਕੱਢਣੀ ਵੀ ਆਪ ਹੀ ਸਿਖਾਈ ਸੀ ਉਹਨੂੰ। ਫਿਰ ਵੱਡਾ ਹੋਇਆ ਗਾਲਾਂ ਕੱਢਦਾ, ਕਿਉਂ ਭੱਜਦੇ ਹੋ ਵੀ ਪਿੱਛੇ? ਅਸੀਂ ਸ਼ੁਰੂ ਤੇ ਕਿਉਂ ਨਹੀਂ ਕੰਟਰੋਲ ਕਰ ਰਹੇ ਇਹ? ਸੋ ਸਾਡੀ ਅਵੇਅਰਨੈਸ ਟੀਮ ਹੈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਅਸੀਂ ਜਿੰਨੇ ਵੀ ਸਕੂਲ, ਕਾਲਜ, ਯੂਨੀਅਨ, ਫੈਕਟਰੀ, ਸਰਕਾਰੀ ਅਦਾਰੇ, ਪਿੰਡਾਂ ਸੱਥਾਂ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ। ਮਾਨਯੋਗ ਐਸਐਸਪੀ ਸਾਹਿਬ ਦਾ ਸਾਡੇ ਤੇ ਪੂਰਾ ਆਸ਼ੀਰਵਾਦ ਹੈ। ਅਸੀਂ ਕੋਈ ਪਿੰਡ ਜਿੱਥੇ ਸਾਨੂੰ ਕੋਈ ਪਬਲਿਕ ਮਿਲ ਜੇ ਉੱਥੇ ਜਾ ਕੇ ਸਮਝਾਉਂਦੇ ਹਾਂ ਅਸੀਂ। ਸੋ ਇੱਕ ਜਿਵੇਂ ਪਿੰਡ ਦੇ ਵਿੱਚ ਮੈਂ ਗੱਲ ਸੁਣਾਵਾਂ, ਛੋਟੀ ਜਿਹੀ ਗੱਲ ਕਰਕੇ ਆਪਣੀ ਜਗ੍ਹਾ ਲਵਾਂਗਾ। ਇੱਕ ਪਿੰਡ ਦੇ ਵਿੱਚ ਮਹਾਂਪੁਰਸ਼ ਰਹਿੰਦੇ ਸੀ, ਤਾਂ ਉਸ ਪਿੰਡ ਦੇ ਵਿੱਚ ਔੜ ਲੱਗ ਗਈ, ਬਾਰਿਸ਼ ਨਾ ਹੋਈ, ਤਾਂ ਸੰਗਤ ਇਕੱਠੀ ਹੋ ਕੇ ਸਾਰੀ ਪਿੰਡ ਦੀ ਮਹਾਂਪੁਰਸ਼ਾਂ ਕੋਲੇ ਚਲੀ ਗਈ, ਬਾਬਾ ਜੀ ਕੋਲੇ ਚਲੀ ਗਈ। ਗੱਲ ਸੁਣਨ ਵਾਲੀ ਹੈ, ਧਿਆਨ ਨਾਲ ਸੁਣਿਓ। ਤਾਂ ਬਾਬਾ ਜੀ ਕੋਲੇ ਜਾ ਕੇ ਕਹਿੰਦੇ ਸੰਗਤ ਵੀ ਮੀਂਹ ਨਹੀਂ ਪੈਂਦਾ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਮੀਂਹ ਪਵਾ ਦਿੰਦੇ ਆ। ਬਾਬਾ ਜੀ ਉੱਠ ਕੇ ਨੱਚਣ ਲੱਗ ਜਾਂਦੇ ਤਾਂ ਮੀਂਹ ਪੈ ਜਾਂਦਾ। ਕੇਰਾਂ ਇੱਕ ਵਾਰੀ ਫੇਰ ਐਸਾ ਹੀ ਮੌਕਾ ਮਿਲਿਆ ਤਾਂ ਸੰਗਤ ਇਕੱਠੀ ਹੋ ਕੇ ਗਈ, ਗਾਂਹ ਦੇਖਿਆ ਬਾਬਾ ਜੀ ਹੈ ਨਾ ਤੇ ਚੇਲਾ। ਚੇਲੇ ਨਹੀਂ ਕਹਿੰਦੇ ਮੀਂਹ ਨਹੀਂ ਪਿਆ, ਕਹਿੰਦਾ ਆਪਾਂ ਪਵਾ ਦਿੰਦੇ ਆ। ਚੇਲਾ ਉੱਠ ਕੇ ਨੱਚਿਆ ਤੇ ਮੀਂਹ ਪਿਆ ਨਾ। ਜਦੋਂ ਬਾਬਾ ਜੀ ਹਰਿਦੁਆਰ ਤੋਂ ਵਾਪਸ ਆ ਗਏ ਤਾਂ ਸੰਗਤ ਸਾਰੀ ਇਕੱਠੀ ਹੋ ਕੇ ਫੇਰ ਗਈ ਦੁਬਾਰਾ, ਕਹਿੰਦੇ ਬਾਬਾ ਜੀ ਮੀਂਹ ਨਹੀਂ ਪਿਆ ਜੀ, ਕਰ ਦਿਓ ਕਿਰਪਾ। ਤਾਂ ਬਾਬਾ ਜੀ ਉੱਠ ਕੇ ਨੱਚਣ ਲੱਗ ਗਏ ਤਾਂ ਮੀਂਹ ਪੈਣ ਲੱਗ ਗਿਆ। ਜਦੋਂ ਕਾਫੀ ਸਮੇਂ ਬਾਅਦ ਗੱਲ ਹੋਈ, ਚੇਲਾ ਕਹਿੰਦਾ ਬਾਬਾ ਜੀ ਇੱਕ ਗੱਲ ਮੈਂ ਤੁਹਾਡੇ ਤੋਂ ਪੁੱਛਣੀ ਸੀ। ਕਹਿੰਦਾ ਪੁੱਛ ਪੁੱਤ। ਕਹਿੰਦਾ ਜਦੋਂ ਤੁਸੀਂ ਨੱਚਦੇ ਹੋ ਮੀਂਹ ਪੈਂਦਾ, ਜਦੋਂ ਮੈਂ ਨੱਚਦਾ ਮੀਂਹ ਕਿਉਂ ਨਹੀਂ ਪੈਂਦਾ? ਕਹਿੰਦਾ ਪੁੱਤ ਤੂੰ ਨੱਚਦਾ ਮੀਂਹ ਨੂੰ ਉਡੀਕਦਾ, ਕਹਿੰਦੇ ਮੈਂ ਨੱਚਦਾ ਮੈਂ ਉਨੀ ਦੇਰ ਹਟਦਾ ਹੀ ਨਹੀਂ ਜਿੰਨੀ ਦੇਰ ਤੱਕ ਮੀਂਹ ਨਹੀਂ ਪੈਂਦਾ।
ਤੁਹਾਡੀ ਇਹ ਟੀਮ ਜਿੰਨੀ ਦੇਰ ਤੱਕ ਸਾਡੇ ਨਸ਼ਾ ਇੱਥੋਂ ਮੁਕਤਸਰ ਡਿਸਟ੍ਰਿਕਟ ਤੋਂ ਖਤਮ ਨਹੀਂ ਹੁੰਦਾ, ਅਸੀਂ ਐਂ ਹੀ ਨੱਚੀ ਜਾਵਾਂਗੇ ਜੀ ਔਰ ਖੁਸ਼ੀਆਂ ਦਾ ਮੀਂਹ ਅਸੀਂ ਪਵਾ ਕੇ ਰਵਾਂਗੇ ਹਰ ਹਾਲਤ ਦੇ ਵਿੱਚ। ਨਾਲ ਸਰ ਕਾਸਮ ਅਲੀ ਜੀ ਹੁੰਦੇ ਸੀ, ਡਿਊਟੀ ਕਰਦੇ ਹੁੰਦੇ ਸੀ ਔਰ ਸਾਰੇ ਇਕਬਾਲ ਸਿੰਘ ਜੀ ਵੀ ਜਾਣਦੇ ਆ, ਬਹੁਤ ਵਧੀਆ ਡਿਊਟੀ ਕਰਦੇ ਹੁੰਦੇ ਸੀਗੇ। ਮਿਸ ਹੈਪਨਿੰਗ ਹੋ ਗਈ ਸੀ। ਇੱਥੇ ਮਲੋਟ ਦੇ ਵਿੱਚ ਅਸੀਂ ਸੈਮੀਨਾਰ ਲਾਉਣ ਵਾਸਤੇ ਆਏ ਜੀ, ਫਿਲਮ ਦਿਖਾਈ ਰਾਤ ਨੂੰ ਅਸੀਂ। ਇੱਕ ਬੱਚਾ ਉੱਥੇ ਆ ਗਿਆ ਤੇ ਉਹਦੇ ਪੇਰੈਂਟਸ ਆ ਗਏ, ਬਜ਼ੁਰਗ ਮਾਤਾ ਪਿਤਾ, ਕਹਿੰਦੇ ਸਾਨੂੰ ਤੰਗ ਬਹੁਤ ਕਰਦਾ ਹੈ, ਨਸ਼ਾ ਬਹੁਤ ਕਰਦਾ। ਉਸ ਟਾਈਮ ਦੇ ਉੱਤੇ ਵੀ ਉਹ ਮਾਤਾ ਪਿਤਾ ਨੂੰ ਕੁੱਟ ਰਿਹਾ ਸੀ, ਗਾਲਾਂ ਕੱਢ ਰਿਹਾ ਸੀ, ਕਹਿੰਦਾ ਮੈਨੂੰ ਨਸ਼ਾ ਲਿਆ ਕੇ ਦਿਓ। ਕਾਸਮ ਅਲੀ ਜੀ ਨੇ ਕਾਫੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਸਮਝਿਆ, ਮਾਫ ਕਰਨਾ, ਕਾਸਮ ਅਲੀ ਜੀ ਨੇ ਉੱਥੇ ਢਾਹ ਲਿਆ ਉਹਨੂੰ, ਉਹਨੂੰ ਉੱਥੇ ਕੁੱਟਿਆ ਬਣਾ ਕੇ ਪੂਰਾ ਉਹਨੂੰ। ਅਗਲੇ ਦਿਨ ਅਸੀਂ ਆਏ, ਕਹਿੰਦਾ ਜੀ ਮੈਂ ਨਸ਼ਾ ਛੱਡਣਾ ਜੀ, ਮੇਰਾ ਨਸ਼ਾ ਛਡਾ ਦਿਓ। ਉਹਨੂੰ ਯੂ ਟਰਨ ਦੇ ਵਿੱਚ ਹਨੂਮਾਨਗੜ੍ਹ ਭਰਤੀ ਕਰਾਤਾ। ਅੱਜ ਤੁਹਾਡੇ ਮਲੋਟ ਦੇ ਵਿੱਚ ਉਹ ਬੱਚਾ ਪ੍ਰਾਪਰਟੀ ਡੀਲਰ ਬਣਿਆ ਹੋਇਆ ਜੀ, ਉਹ ਨਸ਼ਾ ਛੱਡ ਕੇ ਪ੍ਰਾਪਰਟੀ ਡੀਲਰ ਦਾ ਕੰਮ ਕਰ ਰਿਹਾ ਜੀ। ਆਹ ਟਰੱਕ ਯੂਨੀਅਨ ਦੇ ਨਾਲ ਸਕੂਲ ਆ, ਉੱਥੇ ਉਹਦਾ ਘਰ ਆ। ਸਿਰਫ ਗੱਲ ਥੋੜੀ ਕੋਈ ਸਖਤੀ ਨਾਲ, ਕੋਈ ਪਿਆਰ ਨਾਲ, ਕਿਤੇ ਨਾ ਕਿਤੇ ਕੋਈ ਫੈਸਲਾ ਲੈਣਾ ਪੈ ਸਕਦਾ, ਪਰ ਉਹ ਬੱਚਾ ਜਿਹੜਾ ਹੈਗਾ ਸੀ ਨਸ਼ਾ ਛੱਡ ਕੇ ਮੁੱਖ ਧਾਰਾ ਦੇ ਵਿੱਚ ਆ ਗਿਆ। ਬਹੁਤ ਸਾਰੇ ਬੱਚਿਆਂ ਨੂੰ ਨਸ਼ਾ ਛਡਾਇਆ ਔਰ ਛਡਾ ਰਹੇ ਆ, ਬਿਲਕੁਲ ਫ੍ਰੀ ਆਫ ਕਾਸਟ ਆ, ਕੋਈ ਕਿਸੇ ਦਾ ਪੈਸਾ ਨਹੀਂ ਲੱਗਦਾ, ਕੇਅਰ ਟੇਕਰ ਉਹਨਾਂ ਦਾ ਹੁੰਦਾ। ਸੋ ਸਾਡੇ ਮੋਢੇ ਨਾਲ ਮੋਢਾ ਲਾਓ ਜੀ, ਮਹਿਕਮਾ ਪੁਲਿਸ ਦਾ ਸਾਥ ਦਿਓ ਤਾਂ ਜੋ ਆਪਾਂ ਇਸ ਨਸ਼ੇ ਦੇ ਦੈਤ ਨੂੰ ਖਤਮ ਕਰ ਚੁੱਕ ਕਰੀਏ ਆਪਾਂ ਸਾਰੇ ਰਲ ਮਿਲ ਕੇ।
ਆਵਾਜ਼ ਨਹੀਂ ਆ ਰਹੀ ਤੁਹਾਡੀ, ਹਾਲੇ ਵੀ ਨਹੀਂ ਆਈ ਆਵਾਜ਼। ਨਾਸ਼ਤਾ ਕੀਤਾ ਹੈਗਾ? ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ, ਉਹ ਲੱਗਣਾ ਚਾਹੀਦਾ ਨਾਸ਼ਤਾ ਕੀਤਾ ਹੈ ਤੁਸੀਂ। ਐਟ the ਔਨਸੈਟ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਵੇਂ ਪਹਿਲਾਂ ਦੱਸਿਆ ਵੀ ਗਿਆ ਕਿ ਮਾਨਯੋਗ ਸੀਐਮ ਸਾਹਿਬ ਦਾ ਨਸ਼ੇ ਦੇ ਮੁੱਦੇ ਤੇ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਸ ਤੇ ਇੱਕ ਬੜਾ ਇੱਕ ਵਿਜ਼ਨਰੀ ਇੱਕ ਰੋਡ ਮੈਪ ਹੈ। ਇਸੀ ਦੀ ਲਗਾਤਾਰਤਾ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਵੱਲੋਂ ਇੱਕ ਲੋਕਲ ਲੈਵਲ ਤੇ ਬਹੁਤ ਹੀ ਇੱਕ ਕਲੈਕਟਿਵ ਤੇ ਟੀਮ ਵਰਕ ਦਾ ਇੱਕ ਉਦਾਹਰਣ ਦਿੱਤਾ ਗਿਆ ਹੈ। ਇਸ ਮੁਹਿੰਮ ਤੇ ਖਾਲੀ ਪੁਲਿਸ ਤੇ ਜਾਂ ਖਾਲੀ ਪ੍ਰਸ਼ਾਸਨ ਤੇ ਜਾਂ ਕਿਸੇ ਪੋਲੀਟੀਕਲ ਉਸ ਤੇ ਬਜਾਏ ਆਪਾਂ ਇੱਕ ਕਲੈਕਟਿਵ ਤੇ ਸਾਂਝੇ ਤੌਰ ਤੇ ਇਸ ਮੁੱਦੇ ਨੂੰ ਘਰ ਘਰ ਦੇ ਲੈਵਲ ਤੇ ਸਮਝਦੇ ਹਾਂ ਤਾਂ ਹੀ ਉਸ ਚੀਜ਼ ਦਾ ਇੱਕ ਸਮਾਧਾਨ ਹੋ ਸਕਦਾ ਹੈ।
ਜੋ ਇੱਕ ਜਨਰਲ ਪਰਸੈਪਸ਼ਨ ਹੁੰਦੀ ਹੈ ਕਿ ਪੁਲਿਸ ਦਾ ਕੰਮ ਹੈ ਕਿ ਜੋ ਸਮਗਲਰ ਹੈਗੇ, ਪੈਡਲਰ ਹੈਗੇ, ਜੋ ਨਸ਼ੇ ਦਾ ਕਾਰੋਬਾਰ ਕਰਦੇ ਹੈ, ਵੇਚਦੇ ਹੈ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਤੋਂ ਪਿਛਲੇ ਤਿੰਨ ਮਹੀਨਿਆਂ ਦੇ ਕਰੀਬ ਲਗਭਗ ਜਬ ਤੋਂ ਯੁੱਧ ਨਸ਼ੇ ਵਿਰੁੱਧ ਇੱਕ ਵਾਰ ਫੁਟਿੰਗ ਤੇ ਸ਼ੁਰੂ ਕੀਤਾ ਹੈਗਾ, ਤੇ ਡਿਸਟ੍ਰਿਕਟ ਮੁਕਤਸਰ ਦੀ ਗੱਲ ਕਰੀਏ ਤਾਂ ਟੋਟਲ ਢਾਈ ਸੌ ਦੇ ਕਰੀਬ ਐਫ ਆਈ ਆਰ ਰਜਿਸਟਰ ਕੀਤੀਆਂ ਗਈਆਂ ਤੇ ਸਾਢੇ ਚਾਰ ਸੌ ਦੇ ਕਰੀਬ ਸਮਗਲਰਸ, ਪੈਡਲਰਸ ਤੇ ਜੋ ਇਸ ਤਰ੍ਹਾਂ ਦੇ ਸ਼ਰਾਰਤੀ ਲੋਕ ਸੀਗੇ ਜੋ ਨਸ਼ੇ ਦੇ ਡਿਸਟ੍ਰੀਬਿਊਸ਼ਨ ਤੇ ਇਨਵੋਲਵ ਸੀਗੇ, ਉਹਨਾਂ ਤੇ ਡੈਟਰੈਂਟ ਐਕਸ਼ਨ ਲਿੱਤਾ ਗਿਆ ਹੈ। At the same time police ਦੇ ਇਸ ਐਫਰਟ ਦੇ ਇਲਾਵਾ ਪੁਲਿਸ ਦੀ ਜੋ ਅਵੇਅਰਨੈਸ ਟੀਮਸ ਹੈ, ਪੁਲਿਸ ਦੀ ਜੋ ਇੱਕ ਗਰਾਊਂਡ ਲੈਵਲ ਤੇ ਫੰਕਸ਼ਨਿੰਗ ਹੈ, ਉਸ ਤੇ ਇਹ ਚੀਜ਼ ਪ੍ਰਾਇੋਰਟੀ ਤੇ ਰੱਖੀ ਗਈ ਹੈ ਕਿ ਕੋਈ ਵੀ ਨੌਜਵਾਨ, ਕੋਈ ਵੀ ਬੱਚਾ ਅਗਰ ਗਲਤ ਰਸਤੇ ਤੇ ਹੈ ਤੇ ਉਸ ਨੂੰ ਅਵੇਅਰ ਕੀਤਾ ਜਾਏ, ਉਸ ਦੀ ਸਮੱਸਿਆ ਦਾ, ਜੋ ਨਸ਼ੇ ਦੀ ਸਮੱਸਿਆ ਹੈ, ਉਸ ਦੇ ਬਾਰੇ ਉਹਨੂੰ ਜਾਗਰੂਕ ਕਰਾਇਆ ਜਾਏ ਤੇ ਉਸ ਦੀ ਇੰਡੀਵਿਜੂਅਲ ਦੀ ਕੀ ਪ੍ਰੋਬਲਮ ਹੈ, ਉਸ ਦੇ ਬਾਰੇ ਵੀ ਉਹਨਾਂ ਨੂੰ ਅੱਗੇ ਸਹੀ ਰਸਤਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੋ ਇਸ ਮੈਟਰ ਤੇ ਮੈਂ ਇਹ ਗੱਲ ਪ੍ਰੋਮਿਨੈਂਟਲੀ ਹੁਣ ਕਹਿਣਾ ਚਾਹੁੰਦਾ ਕਿ ਇਹ ਸਾਂਝੇ ਤੌਰ ਤੇ ਜਦ ਤੁਹਾਡੇ ਵੱਲੋਂ ਇੱਕ ਦਿਨ 'ਚ ਤੁਸੀਂ ਇੱਕ ਵੀ ਨੌਜਵਾਨ ਦੀ, ਇੱਕ ਵੀ ਬੱਚੇ ਦੀ ਜ਼ਿੰਦਗੀ ਦੇ ਅਗਰ ਇੰਪੈਕਟ ਲਿਆ ਸਕਦੇ ਹੋ ਤਾਂ ਤੁਹਾਨੂੰ ਦੇਖੋ ਕਿਤਨੀ ਸੈਟੀਸਫੈਕਸ਼ਨ ਫੀਲ ਹੁੰਦੀ ਹੈ। ਚਾਹੇ ਤੁਸੀਂ ਕਿਸੇ ਪੈਡਲਰ ਨੂੰ, ਸਮਗਲਰ ਨੂੰ ਫੜਾਓ ਜਾਂ ਕੋਈ ਬੱਚਾ ਨੌਜਵਾਨ ਜੋ ਕੋਈ ਗਲਤ ਰਸਤੇ ਤੇ ਹੈ, ਉਸ ਨੂੰ ਤੁਸੀਂ ਸਮਝਾ ਕੇ, ਉਸਕੀ ਫੈਮਿਲੀ ਨੂੰ ਸਮਝਾ ਕੇ ਜਾਂ ਉਸ ਨੂੰ ਅੱਗੇ ਹੋ ਕੇ ਇੱਕ ਸਮਾਜਿਕ ਤੌਰ ਤੇ, ਭਾਵਨਾਤਮਕ ਤੌਰ ਤੇ ਤੁਸੀਂ ਉਸ ਨੂੰ ਨੌਜਵਾਨ ਨੂੰ ਸਹੀ ਕਰਦੇ ਹੋ ਤਾਂ ਤੁਹਾਨੂੰ ਕਿਤਨੀ ਸੈਟੀਸਫੈਕਸ਼ਨ ਮਿਲਦੀ ਹੈ। ਐਗਰੀ ਕਰਦੇ ਹੋ ਜੀ ਸਾਰੇ? ਔਰ ਮੈਂ ਇੱਕ ਗੱਲ ਹੋਰ ਇੱਥੇ ਐਡ ਆਨ ਕਰਨਾ ਚਾਹਾਂਗਾ, ਹਾਲਾਂਕਿ ਮੈਂ ਜਾਣਦਾ ਨਹੀਂ, ਮੈਡਮ ਬੈਠੇ ਹੈਗੇ ਅੱਗੇ ਟੀਮ ਤੇ ਇੱਥੇ ਮਹਿਲਾਵਾਂ ਦਾ ਵੀ ਤੇ ਮਾਨਯੋਗ ਜੋ ਇੱਕ ਫੈਮਿਲੀ ਸੈਟਅਪ ਤੇ ਲੇਡੀਜ਼ ਦਾ ਬਹੁਤ ਰੋਲ ਹੁੰਦਾ ਹੈ। ਉਹ ਬੱਚੇ ਨੂੰ ਕਿਵੇਂ ਸੰਭਾਲਣਾ ਹੈਗਾ, ਉਸ ਦੀ day to day activity mother ਨੂੰ ਬਿਲਕੁਲ ਪਤਾ ਹੁੰਦੀ ਹੈ, ਬਜ਼ੁਰਗ ਨੂੰ ਬਿਲਕੁਲ ਪਤਾ ਹੁੰਦੀ ਹੈ। ਤੋ ਨਸ਼ੇ ਦੇ ਮੁੱਦੇ ਤੇ ਫੈਮਿਲੀ ਕੰਟਰੋਲ, ਸੋਸ਼ਲ ਕੰਟਰੋਲ ਤੇ ਤੁਹਾਡਾ ਜੋ ਇੱਕ ਪਿੰਡ ਦਾ ਮਾਹੌਲ ਹੈ, ਸ਼ਹਿਰ ਦਾ ਮਾਹੌਲ ਹੈ, ਤੁਹਾਨੂੰ ਸਾਰਿਆਂ ਨੂੰ ਆਜੂ ਬਾਜੂ ਇੱਕ ਨੇਬਰਹੁੱਡ 'ਚ ਪਤਾ ਹੁੰਦਾ ਕਿ ਕਿਹੜਾ ਬੱਚਾ ਠੀਕ ਰਸਤੇ ਤੇ ਡਿਵੀਏਟ ਹੋ ਕੇ ਕੁਝ ਗਲਤ ਰਸਤੇ ਤੇ ਜਾ ਰਿਹਾ ਹੈਗਾ, ਉਸ ਦਾ ਬਿਹੇਵੀਅਰ ਠੀਕ ਨਹੀਂ ਹੈਗਾ, ਉਹਦੀ ਸੰਗਤ ਠੀਕ ਨਹੀਂ ਹੈਗੀ। ਉਸ ਚੀਜ਼ ਤੇ ਤੁਸੀਂ ਅਗਰ ਧਿਆਨ ਦਿੰਦੇ ਹੋ ਤਾਂ ਬਹੁਤ ਫਰਕ ਪੈਂਦਾ ਹੈ। ਸ਼ੁਰੂ ਸ਼ੁਰੂ 'ਚ ਅਗਰ ਤੁਸੀਂ ਪਤਾ ਲਗਾ ਲੈਂਦੇ ਹੋ ਕਿ ਕੌਣ ਨੌਜਵਾਨ ਜੋ ਹੈਗਾ ਉਹ ਅੱਜ ਇਹਦੀ ਹਰਕਤ ਠੀਕ ਨਹੀਂ ਲੱਗ ਰਹੀ, ਇਹ ਉਸ ਬੰਦੇ ਦੇ ਪਹਿਲਾਂ ਨਾਲ ਨਹੀਂ ਤੁਰਦਾ ਸੀਗਾ, ਬਟ ਹੁਣ ਦੇਖਿਆ ਗਿਆ ਹੈਗਾ, ਤੁਸੀਂ ਤੁਰੰਤ ਉਸ ਚੀਜ਼ ਨੂੰ ਦੱਸੋ। ਪਹਿਲੇ ਆਪਣੇ ਪਿੰਡ ਲੈਵਲ ਤੇ, ਸ਼ਹਿਰ ਦੇ ਦੋ ਵਾਰਡ ਤੇ ਤੁਸੀਂ ਦੱਸੋ ਮੌਜੂਦ ਬੰਦਿਆਂ ਨੂੰ, ਅੱਗੇ ਗੱਲ ਪਹੁੰਚੇ, ਪੁਲਿਸ ਨੂੰ ਪਤਾ ਚੱਲੇ। ਪੁਲਿਸ ਦਾ ਇਸ 'ਚ ਦੇਖੋ ਤੁਹਾਡੀ ਹੀ ਕ੍ਰੈਡੀਬਲ ਤੇ ਕੋਈ ਇੰਪੋਰਟੈਂਟ ਇਨਫੋਰਮੇਸ਼ਨ ਆਂਦੀ ਹੈ, ਉਸੇ ਦੇ ਬੇਸ ਤੇ ਹੀ ਐਕਸ਼ਨ ਕੀਤਾ ਜਾਂਦਾ ਹੈ।
ਕਈ ਵਾਰ ਕੋਈ ਇਨਫੋਰਮੇਸ਼ਨ ਆਂਦੀ ਹੈ, ਪੁਲਿਸ ਟੀਮ ਵੈਰੀਫਾਈ ਕਰਦੀ ਹੈ, ਉਸ ਨੂੰ ਸਰਵੇਲੈਂਸ 'ਚ ਵੀ ਰੱਖਦੀ ਹੈ ਕਿ ਇਹ ਬੰਦਾ ਨਸ਼ੇ ਤੇ ਕਿਤਨਾ ਇਨਵੋਲਵਡ ਹੈ, ਉਸ ਚੀਜ਼ ਤੇ ਫਿਰ ਅੱਗੇ ਕਾਰਵਾਈ ਹੁੰਦੀ ਹੈ। ਜੋ ਪਿਛਲੇ ਦੋ ਮਹੀਨੇ 'ਚ ਮੈਂ ਦੇਖਿਆ ਹੈਗਾ, ਕੁਝ ਨੌਜਵਾਨ ਜੋ ਸਹੀ ਹੋਣਾ ਚਾਹੁੰਦੇ ਹੈ, ਜੋ ਖੁਦ ਨਸ਼ਾ ਛੱਡਣਾ ਚਾਹੁੰਦੇ ਹੈ, ਉਹਨਾਂ ਨੂੰ ਵੀ ਕੁਝ ਅਵੇਅਰਨੈਸ ਦੀ ਕਮੀ ਸੀ। ਉਸ ਦੇ ਕਰਕੇ ਕਾਫੀ ਮੈਸਿਵ ਲੈਵਲ ਤੇ ਅਵੇਅਰਨੈਸ ਡਰਾਈਵ ਕੀਤੀ ਜਾ ਰਹੀ ਹੈ। ਇਸ 'ਚ ਮੈਂ ਮੀਡੀਆ ਰਾਹੀਂ ਵੀ ਇੱਕ ਮੈਸੇਜ ਇਹੀ ਕਨਵੇ ਕਰਨਾ ਚਾਹੁੰਦਾ ਕਿ ਜਿੰਨਾ ਤੁਸੀਂ ਮੈਕਸਿਮਮ ਇਸ ਮੁੱਦੇ ਤੇ ਅਵੇਅਰ ਕਰਦੇ ਹੋ, ਤਾਂ ਇੱਕ ਵੀ ਨੌਜਵਾਨ ਅਗਰ ਡੇ ਟੂ ਡੇ ਬੇਸ ਤੇ ਠੀਕ ਹੁੰਦਾ ਹੈ ਤਾਂ ਆਪਾਂ ਨੂੰ ਬਹੁਤ ਇੱਕ ਇੱਕ ਐਗਜ਼ੈਂਪਲਰੀ ਰਿਜ਼ਲਟ ਮਿਲਦਾ ਹੈ। ਪਿਛਲੇ ਤਿੰਨ ਮਹੀਨੇ 'ਚ ਲਗਭਗ ਪੰਜ ਹਜ਼ਾਰ ਦੇ ਕਰੀਬ ਇਸ ਤਰ੍ਹਾਂ ਦੇ ਛੋਟੇ ਬੜੇ ਪ੍ਰੋਗਰਾਮ, ਸੈਮੀਨਾਰ, ਅਵੇਅਰਨੈਸ ਟੀਮਸ ਵੱਲੋਂ ਵੀ ਇੱਕ ਲਾਰਜਰ ਪਲੇਟਫਾਰਮ ਤੇ ਵੀ ਕੀਤੀ ਗਈ ਹੈ, ਤਾਂ ਕਿ ਇੱਕ ਓਵਰਆਲ ਇਸ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਸਾਰਿਆਂ ਦਾ ਸਾਥ ਮਿਲ ਸਕੇ। ਤੇ ਤੁਹਾਡੇ ਸਾਥ ਦੇ ਬਿਨਾ, ਤੁਹਾਡੇ ਸਹਿਯੋਗ ਦੇ ਬਿਨਾ ਇਸ ਮੁਹਿੰਮ ਦੀ ਜੋ ਹੈ ਸੌ ਪਰਸੈਂਟ ਰਿਜ਼ਲਟ ਅਚੀਵ ਨਹੀਂ ਹੋ ਸਕਦਾ। ਤਾਂ ਪੁਲਿਸ ਦਾ ਜੋ ਸੱਤਰ ਅੱਸੀ ਪਰਸੈਂਟ ਰੋਲ ਹੈ ਸਖਤੀ ਕਰੇ ਤੇ ਨਸ਼ੇ ਦੇ ਜੋ ਸਮਗਲਰ ਪੈਡਲਰ ਦੇ ਹੈਗੇ ਉਹਨਾਂ ਦੇ ਐਕਸ਼ਨ ਦੇ ਇਲਾਵਾ ਜੋ ਦੂਸਰੀ ਚੀਜ਼ਾਂ ਹੈਗੀ ਹੈ, I would appreciate ਕਿ ਤੁਸੀਂ ਕੋਈ ਵੀ ਗੱਲ ਬੇਝਿਜਕ, ਬੇਸੰਕੋਚ ਜੋ ਹੈਗੀ ਆਪਣੇ ਲੋਕਲ ਲੈਵਲ ਤੇ ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਦੱਸ ਸਕਦੇ ਹੋ, ਮੈਨੂੰ ਤੁਸੀਂ ਡਾਇਰੈਕਟਲੀ ਦੱਸ ਸਕਦੇ ਹੋ। ਉਸ ਚੀਜ਼ ਦੀ ਕੋਈ ਮਨਾਹੀ ਨਹੀਂ ਹੈ ਕਿ ਤੁਸੀਂ ਕभी ਫੋਨ ਨਹੀਂ ਕਰ ਸਕਦੇ ਜਾਂ ਮੈਸੇਜ ਨਹੀਂ ਕਰ ਸਕਦੇ। ਤੁਸੀਂ ਜਦ ਮਰਜ਼ੀ ਮੈਸੇਜ ਕਰ ਲਓ, ਫੋਨ ਕਰ ਲਓ, ਉਸ ਚੀਜ਼ ਦੀ ਕੋਈ ਆਪੱਤੀ ਨਹੀਂ ਹੈ। ਤੁਸੀਂ ਖੁੱਲ ਕੇ ਕੋਈ ਵੀ ਇੱਕ ਫੀਡਬੈਕ ਦੱਸਦੇ ਹੋ, ਉਸ ਨੂੰ ਅਸੀਂ ਪੋਜ਼ਿਟਿਵ ਲੈ ਕੇ ਅੱਗੇ ਰਿਸਪੌਂਸ ਕਰਦੇ ਹਾਂ। ਹੁਣ ਮੈਂ ਆਪਣੀ ਗੱਲ ਦੇ ਇਲਾਵਾ ਤੁਹਾਨੂੰ ਵੀ ਥੋੜਾ ਪੁੱਛਣਾ ਚਾਹੁੰਦਾ, ਜੋ ਪਿੱਛੇ ਨੌਜਵਾਨ ਬਾਅਦ ਚ ਆਏ ਸੀਗੇ, ਤੁਹਾਡੇ ਚ ਕੋਈ ਦੱਸਣਾ ਚਾਹੇਗਾ ਇਸ ਬਾਰੇ ਗੱਲ, ਜੋ ਤੁਹਾਡਾ ਲੋਕਲ ਲੈਵਲ ਦਾ ਐਕਸਪੀਰੀਅੰਸ ਹੈ? ਪਿੱਛੇ ਮਾਈਕ ਦੇ ਸਕਦੇ ਹੋ? ਦਿਓ ਜੀ।
ਸੈਮੀਨਾਰ ਕਰਾਇਆ ਗਿਆ ਯੁੱਧ ਨਸ਼ਾ ਵਿਰੁੱਧ, ਉਹਨਾਂ ਦਾ ਰਿਸਪੌਂਸ?
ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਅੱਜ ਮਲੋਟ ਸਬ ਡਿਵੀਜ਼ਨ ਤੇ ਅੱਜ ਇੱਕ ਪਬਲਿਕ ਸੈਮੀਨਾਰ ਅਰੇਂਜ ਕੀਤਾ ਗਿਆ। ਜੋ ਪਿਛਲੇ ਤਿੰਨ ਮਹੀਨੇ ਤੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਹੈਗੀ ਤੇ ਮਲੋਟ ਹਲਕੇ ਤੇ ਕਾਫੀ ਚੰਗਾ ਕੰਮ ਜੋ ਪੁਲਿਸ ਨੇ ਕੀਤਾ ਹੈ, ਜੋ ਅਵੇਅਰਨੈਸ ਟੀਮਸ ਨੇ ਇੱਕ ਸੈਮੀਨਾਰਸ ਕੀਤੇ ਹੈਗੇ, ਪੂਰੀ ਜਾਗਰੂਕਤਾ ਦੇ ਪ੍ਰਤੀ ਇੱਕ ਲੋਕਾਂ ਦੀ ਵੀ ਸਮਝ ਇਸ 'ਚ ਚੰਗੀ ਹੋਈ ਹੈਗੀ ਹੈ। ਤੋ ਇਸ ਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਪਬਲਿਕ ਸਪੋਰਟ ਤੇ ਪਬਲਿਕ ਕੋਆਪਰੇਸ਼ਨ ਤੇ ਪਬਲਿਕ ਟਰਸਟ ਤੇ ਹੀ ਪੁਲਿਸ ਚੰਗਾ ਕੰਮ ਕਰ ਪਾ ਰਹੀ ਹੈ। ਤੋ ਮੈਂ ਇਸ ਚੀਜ਼ ਦੇ ਲਈ ਪਬਲਿਕ ਦਾ ਧੰਨਵਾਦ ਕਰਦਾ। ਮਾਨਯੋਗ ਕੈਬਨਿਟ ਮਿਨਿਸਟਰ ਮੈਡਮ ਬਲਜੀਤ ਕੌਰ ਵੱਲੋਂ ਜਬ ਵੀ ਵੀ ਕੋਈ ਹਲਕੇ ਦੇ ਪ੍ਰਤੀ ਕੋਈ ਗੱਲ ਇੱਕ ਸਪੋਰਟ ਦੇ ਲਈ ਪੁੱਛੀ ਜਾਂਦੀ ਹੈ ਤਾਂ ਉਹਨਾਂ ਦਾ ਹਮੇਸ਼ਾ ਇੱਕ ਸਪੋਰਟ ਕੋਆਪਰੇਸ਼ਨ ਰਿਹਾ ਹੈਗਾ। ਡਿਸਟ੍ਰਿਕਟ ਤੇ ਜੋ ਡੀ ਐਡਿਕਸ਼ਨ ਸੈਂਟਰ ਹੈ ਡਿਸਟ੍ਰਿਕਟ ਅ, ਮੁਕਤਸਰ ਦਾ ਜੋ ਮਲੋਟ ਡੀ ਐਡਿਕਸ਼ਨ ਸੈਂਟਰ ਹੈ, ਉਹ ਇੱਕ ਸਿਕਿਉਰ ਸੈਂਟਰ ਬਣਾਇਆ ਗਿਆ ਹੈ ਤੇ ਜੋ ਵੀ ਕੋਈ ਐਡਿਕਟ ਹੈਗਾ, ਜੋ ਡੀ ਐਡਿਕਸ਼ਨ ਸੈਂਟਰ ਤੇ ਐਡਮਿਟ ਹੋ ਕੇ ਆਪਣਾ ਟ੍ਰੀਟਮੈਂਟ ਪੂਰਾ ਲੈ ਸਕਦਾ ਹੈਗਾ। ਪੁਲਿਸ ਵੀ ਇਸ 'ਚ ਕਾਫੀ ਅਵੇਅਰ ਕਰ ਰਹੀ ਹੈ। ਜੋ ਵੀ ਐਡਿਕਟਸ ਕੋਈ ਹੈਗੇ, ਜੋ ਕੋਈ ਫਸਟ ਟਾਈਮਰਸ ਹੈਗੇ ਜਾਂ ਗਲਤ ਸੰਗਤ ਕਰਕੇ ਗਲਤ ਰਸਤੇ ਤੇ ਹੈ ਜਾਂ ਨਸ਼ਾ ਸ਼ੁਰੂ ਹੀ ਕਰ ਰਹੇ ਸੀਗੇ, ਤੇ ਉਹਨਾਂ ਨੂੰ ਜਾਗਰੂਕ ਵੀ ਕਰਕੇ, ਮੋਟੀਵੇਟ ਕਰਕੇ ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ। ਪਿਛਲੇ ਢਾਈ ਮਹੀਨੇ ਤੇ ਡਿਸਟ੍ਰਿਕਟ ਪੁਲਿਸ ਨੇ ਲਗਭਗ ਢਾਈ ਸੌ ਦੇ ਕਰੀਬ ਐਫ ਆਈ ਆਰ ਰਜਿਸਟਰ ਕਰਕੇ ਸਾਢੇ ਚਾਰ ਸੌ ਅ, ਜੋ ਸਮਗਲਰ ਪੈਡਲਰਸ ਹੈਗੇ, ਉਹਨਾਂ ਨੂੰ ਅਰੈਸਟ ਕੀਤਾ ਹੈ। ਇਸ ਦੇ ਇਲਾਵਾ ਜੋ ਪ੍ਰਾਪਰਟੀ ਅਟੈਚਮੈਂਟ ਵੀ ਕੀਤੀ ਗਈ ਹੈਗੀ ਹੈ, ਜੋ ਬੜੇ ਪੈਡਲਰਸ ਹੈਗੇ ਹੈ। ਸੇਮ ਟਾਈਮ ਕਿਸੇ ਦੀ ਕੋਈ proceed of sale of drugs ਤੇ ਕੋਈ ਪ੍ਰਾਪਰਟੀ ਸੀਗੀ, ਉਸ ਨੂੰ ਇੱਕ ਲੀਗਲ ਪ੍ਰੋਸੀਜਰ ਫੋਲੋ ਕਰਦੇ ਹੋਏ ਉਸ ਦੀ ਵੀ demolition exercise with help of civil administration ਜਾਂ ਜੋ ਵੀ ਇੱਕ ਕੰਸਰਨਡ ਬਾਡੀ ਹੈ, ਚਾਹੇ ਬੀਡੀਪੀਓ ਹੈ ਜਾਂ ਇੱਕ ਮਾਰਕੀਟ ਕਮੇਟੀ ਹੈ, ਜੋ ਵੀ ਜਿਨ੍ਹਾਂ ਦਾ ਇੱਕ ਸਿਵਲ ਅਥਾਰਟੀ ਦਾ ਹੈ, ਉਸ ਨੂੰ ਪੁਲਿਸ ਨੇ ਐਗਜ਼ੀਕਿਊਟ ਕਰਾਇਆ ਹੈਗਾ। ਮੈਂ ਇਸ ਪਲੇਟਫਾਰਮ ਤੇ, ਅੱਜ ਇਸ ਸੈਮੀਨਾਰ ਦੇ ਪਲੇਟਫਾਰਮ ਤੇ ਮੀਡੀਆ ਤੇ ਵੀ ਇਹ ਅਪੀਲ ਕਰਦਾ, ਰਿਕੁਐਸਟ ਕਰਦਾ ਕਿ ਜਿਤਨੀ ਮੈਕਸਿਮਮ ਅਵੇਅਰਨੈਸ ਲੋਕਾਂ ਨੂੰ ਨਸ਼ੇ ਦੇ ਮੈਟਰ ਤੇ, ਮੁੱਦੇ ਤੇ ਹੋਏਗੀ, ਉਤਨਾ ਹੀ ਪਬਲਿਕ ਦੇ ਵੱਲੋਂ ਇੱਕ ਉਸ ਚੀਜ਼ ਦੀ ਇੱਕ ਡਾਇਲੋਗ ਪ੍ਰੋਸੈਸ ਹੋਏਗਾ। ਲੋਕੀ ਨਸ਼ੇ ਦੇ ਬਾਰੇ ਗੱਲ ਕਰਦੇ ਹੈ, ਇੱਕ ਵੈਲਿਊਏਬਲ ਫੀਡਬੈਕ ਦਿੰਦੇ ਹੈ ਤੇ ਪੁਲਿਸ ਨੂੰ ਵੀ ਪਿਛਲੇ ਕੁਝ ਸਮੇਂ ਤੋਂ ਕਾਫੀ ਚੰਗੀ ਸੁਜੈਸ਼ਨਸ, ਇਨਪੁਟਸ, ਫੀਡਬੈਕ ਆਈ ਹੈ ਕਿ ਜਿਸ ਦੇ ਬੇਸ ਤੇ ਪੁਲਿਸ ਨੇ ਐਕਸ਼ਨ ਵੀ ਲਿਆ ਹੈ। ਜੋ ਕੋਈ ਡਰੱਗ ਸਮਗਲਰ ਸੀ, ਉਹਨਾਂ ਤੇ ਕਾਰਵਾਈ ਹੋਈ ਹੈ। ਐਟ the same time ਕੋਈ ਕਿਸੇ ਏਰੀਏ 'ਚ ਕੋਈ ਨੌਜਵਾਨ ਸਹੀ ਸੁਧਰਨਾ ਚਾਹੁੰਦੇ ਹੈ, ਇੱਛਾ ਰੱਖਦੇ ਹੈ, ਉਸ ਤੇ ਵੀ ਪ- ਅ, ਪੁਲਿਸ ਨੂੰ ਜੋ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਤੇ, ਜੋ ਓਟ ਸੈਂਟਰਸ ਹੈਗੇ, ਉੱਥੇ ਵੀ ਉਹਨਾਂ ਨੂੰ ਮੋਟੀਵੇਟ ਕਰਕੇ ਭੇਜਿਆ ਜਾਂਦਾ ਹੈ ਤੇ ਅੱਗੇ ਉਹਨਾਂ ਦੀ ਹੈਂਡ ਹੋਲਡਿੰਗ ਕਰਾਈ ਜਾਂਦੀ ਹੈ ਤਾਂ ਕਿ ਉਹ ਉਸ ਚੀਜ਼ ਦੇ ਪ੍ਰੋਫੈਸ਼ਨਲ ਤਰੀਕੇ ਤੇ ਇੱਕ ਗਾਈਡੈਂਸ ਲੈਣ, ਅੱਗੇ ਠੀਕ ਹੋ ਜਾਣ।
ਸਰ, ਜੇ ਗੱਲ ਕਰੀਏ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਵਾਸਤੇ ਪੁਲਿਸ ਦਾ ਕੀ ਸਹਿਯੋਗ ਰਹੂ ਅਤੇ ਕੀ ਕਹਿਣਾ ਚਾਹੋਗੇ?
ਤੋ ਇਸ 'ਚ ਮੈਂ ਕਲੀਅਰ ਕੱਟ ਕਹਿਣਾ ਚਾਹੁੰਦਾ, ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਇੱਕ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਇੱਕ ਵਿਜ਼ਨ ਜੋ ਹੈਗਾ ਤੇ ਕਾਫੀ ਚੀਜ਼ਾਂ ਹੈਂਡ ਇਨ ਹੈਂਡ ਹੈ। ਜਿਵੇਂ ਪੁਲਿਸ ਜੋ ਵੇਚਦਾ ਹੈ ਨਸ਼ਾ, ਉਸ ਤੇ ਅਗਰ ਸਖਤੀ ਕਰਦੀ ਹੈ ਤਾਂ ਜੋ ਨੌਜਵਾਨ ਬੱਚੇ ਸਹੀ ਹੋਣਾ ਚਾਹੁੰਦੇ ਤੇ ਪ੍ਰਤੀ ਵੀ ਪੂਰਾ ਰੋਡ ਮੈਪ ਇਹ ਹੈਗਾ ਕਿ ਡੀ ਐਡਿਕਸ਼ਨ ਸੈਂਟਰਸ ਜੋ ਹੈਗੇ ਤੇ ਸਰਕਾਰੀ ਹੈਗੇ, ਜੋ ਡਿਸਟ੍ਰਿਕਟ ਤੇ ਮੁਕਤਸਰ ਦੇ ਆਪਣੇ ਦੋ ਅ, ਸਰਕਾਰੀ, ਜੋ ਤੋਂ ਮਲੋਟ ਡੀ ਐਡਿਕਸ਼ਨ ਸੈਂਟਰ ਹੈ, ਦੂਸਰਾ ਮੁਕਤਸਰ ਡੀ ਐਡਿਕਸ਼ਨ ਸੈਂਟਰ ਹੈ, ਉੱਥੇ ਜਾ ਕੇ ਭਰਤੀ ਹੋ ਸਕਦੇ ਹੈ। ਇੱਕ ਪ੍ਰੋਫੈਸ਼ਨਲ ਤਰੀਕੇ ਤੇ ਡਾਕਟਰ ਸਾਹਿਬ ਉਹਨਾਂ ਨੂੰ ਗਾਈਡ ਕਰਦੇ ਆ, ਸਮਝਾਉਂਦੇ ਆ, ਕਾਉਂਸਲ ਕਰਦੇ ਆ, ਉਹਨਾਂ ਦਾ ਟ੍ਰੀਟਮੈਂਟ ਇੱਕ ਫੋਲੋ ਅਪ ਕਰਕੇ ਕੀਤਾ ਜਾਂਦਾ ਹੈ। ਸਿਮਿਲਰਲੀ ਜੋ ਓਪੀਡੀ ਬੇਸਿਸ ਤੇ ਹੈ, ਜਿੱਥੇ ਅ, ਜੋ ਵੀ ਐਡਿਕਟ ਹੈ, ਪੇਸ਼ੈਂਟ ਹੈ, ਆਪਣੀ ਆ ਕੇ ਆਪਣੀ ਸਲਾਹ ਦੇ ਬੇਸ ਤੇ ਟ੍ਰੀਟਮੈਂਟ ਲੈ ਸਕਦਾ ਹੈ ਓਪੀਡੀ ਬੇਸ ਤੇ, ਉਹ ਓਟ ਸੈਂਟਰਸ ਵੀ ਲਗਭਗ ਅਠਾਰਾਂ ਦੇ ਕਰੀਬ ਜੋ ਹੈ ਓਟ ਸੈਂਟਰਸ ਹੈਗੇ ਪੂਰੇ ਡਿਸਟ੍ਰਿਕਟ ਦੇ ਵੱਖ-ਵੱਖ ਥਾਵਾਂ ਤੇ। ਤਾਂ ਜੋ ਰੂਰਲ ਏਰੀਆਜ਼ 'ਚ ਵੀ ਕਾਫੀ ਜੋ ਇਸ ਦੀ ਆਊਟਰੀਚ ਠੀਕ ਹੋਈ ਹੈਗੀ। ਤਾਂ ਮੈਂ ਇਹੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਜਿੱਥੇ ਵੀ ਉਹ ਕਿਸੇ ਐਡਿਕਟ ਨੂੰ ਜਾਂ ਇਸ ਤਰ੍ਹਾਂ ਦੇ ਜੋ ਫਸਟ ਟਾਈਮਰ ਕੋਈ ਖਾਸ ਕਰ ਹੈਗੇ, ਜੋ ਨਏ ਨਏ ਨਸ਼ੇ ਤੇ ਇਨਵੋਲਵ ਹੋਏ ਹੈਗੇ, ਉਹਨਾਂ ਨੂੰ ਮੋਟੀਵੇਟ ਕਰਕੇ, ਸਮਝਾ ਕੇ ਸਮ ਇਹ ਚੀਜ਼ ਕਰ ਸਕਦੇ ਹੈ ਕਿ ਨਸ਼ਾ ਛੱਡਿਆ ਜਾ ਸਕਦਾ ਹੈ। ਇਹ ਕੋਈ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਹੈਗੀ ਹੈ ਕਿ ਉਹ ਆਪਾਂ ਸਾਂਝੇ ਤੌਰ ਤੇ ਅਗਰ ਕੰਮ ਕਰੀਏ ਤਾਂ ਇਸ ਦਾ ਹੱਲ ਨਾ ਹੋ ਸਕੇ। So we as a district police team are fully committed for exemplary action against all the drug smugglers and peddlers. At the same time, we are committed for The proper treatment and proper follow up for the addicts who are wanting support and cooperation from our side.
ਜਿਹੜੇ ਲੋਕ ਹਲੇ ਵੀ ਨਹੀਂ ਛੱਡਦੇ ਨੇ ਜੀ ਨਸ਼ੇ, ਉਹਨਾਂ ਨੂੰ ਕੀ ਤੁਸੀਂ ਆਪਣੇ ਵੱਲੋਂ ਵਾਰਨਿੰਗ ਦਿੰਦੇ ਹੋ?
ਨਹੀਂ, ਦੇਖੋ, ਜੋ ਨਸ਼ਾ ਵੇਚਦੇ ਹੈਗੇ, ਇੱਕ ਜੋ ਕਾਨੂੰਨ ਦਾ ਪ੍ਰਾਵਧਾਨ ਹੈਗਾ, ਜੋ ਐਨਡੀਪੀਐਸ ਐਕਟ ਹੈ, ਉਹ ਇੱਕ ਪ੍ਰੋਸੀਜਰਲ ਲਾਅ ਹੈ। ਕੋਈ ਨਸ਼ਾ ਵੇਚਦਾ ਹੈ, ਉਸ ਨੂੰ ਪੁਲਿਸ ਅਰੈਸਟ ਕਰਦੀ ਹੈ। ਉਸ ਦੇ ਅੱਗੇ ਇੱਕ ਪ੍ਰੋਸੀਜਰਲੀ ਕਿਸੇ ਦੀ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਅਗਰ ਬੇਲ ਹੋ ਜਾਂਦੀ ਹੈ, ਉਸ ਦੇ ਪੁਲਿਸ ਸਰਵੇਲੈਂਸ ਰੱਖਦੀ ਹੈ। ਕੋਈ ਬੇਲ ਆਊਟ ਹੁੰਦਾ ਹੈ ਔਰ ਦੁਬਾਰਾ ਅਗਰ ਉਸ 'ਚ ਇਨਵੋਲਵ ਪਾਇਆ ਜਾਂਦਾ ਹੈ, ਤਾਂ ਉਸ 'ਚ ਕਾਰਵਾਈ ਹੁੰਦੀ ਹੈ। ਬਟ ਦੁਬਾਰਾ ਅਗਰ ਜੇਲ੍ਹ ਦੇ ਬਾਹਰ ਆਏ ਤੇ ਕੋਈ ਇੱਛਾ ਰੱਖਦਾ ਹੈ ਕਿ ਉਹ ਨਸ਼ਾ ਜੋ ਅਗਰ ਕੰਮ ਕਰਦਾ ਸੀ, ਉਹਨੂੰ ਛੱਡ ਕੇ ਸਹੀ ਰਸਤੇ ਤੇ ਕੋਈ ਹੋਰ ਸਹੀ ਰੋਜ਼ਗਾਰ ਕਰਨਾ ਚਾਹੁੰਦਾ ਹੈ, ਨਸ਼ਾ ਛੱਡਣਾ ਚਾਹੁੰਦਾ ਹੈ, ਉਸ ਨੂੰ ਵੀ ਪੁਲਿਸ ਜੋ ਹੈ ਅੱਗੇ ਸਮਝਾਉਂਦੀ ਹੈ ਕਿ ਭਈ ਇਹ ਚੀਜ਼ ਜਗ੍ਹਾ ਤੇਰਾ ਹੱਲ ਜੋ ਹੈਗਾ ਇਸ ਤਰੀਕੇ ਦੇ ਹੋਣਾ ਹੈਗਾ, ਤੁਸੀਂ ਜਾ ਕੇ ਡੀ ਐਡਿਕਸ਼ਨ ਸੈਂਟਰ ਤੇ ਭਰਤੀ ਹੋ, ਤਾਂ ਕਿ ਉਸ ਚੀਜ਼ ਦਾ ਇੱਕ ਲੌਜੀਕਲ ਤਰੀਕੇ ਤੇ।